ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ, ਬਾਈ ਸੁਖਮੰਦਰ ਕੋਲ ਪਹੁੰਚੇ ਆ। ਛੇ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ, ਪਿੰਡ ਰੋਡੇ।
ਮੋਬਾਈਲ ਨੰਬਰ ਜੀ।
ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ।
ਠੀਕ ਆ ਜੀ। ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਪੰਦਰਾਂ ਕੁ ਦਿਨ ਹੋ ਗਏ ਆਪਾਂ ਕੇਰਾ ਵੀਡੀਓ ਦਾ ਕੰਮ ਕਿਸੇ ਕਾਰਨ ਰੋਕ ਲਿਆ ਸੀਗਾ ਤੇ ਹੁਣ ਰੂਟੀਨ 'ਚ ਆਪਾਂ ਵੀਡੀਓ ਬਣਾਇਆ ਕਰਾਂਗੇ।
ਆ ਵੀ
ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਕਨੈਕਟ ਕਰ ਸਕਦਾ ਹੈ ਜੀ। ਨੰਬਰ ਤੁਹਾਨੂੰ ਦੱਸ ਹੀ ਦਿੱਤਾ ਹੈ।
ਆਹ ਕੰਮ ਤਾਂ ਕਰੀ ਚੱਲ।
ਅੱਜ ਛੇ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ, ਬੂਰੀ ਮੱਝ ਤੋਂ। ਇਹਦੀ ਕੀ ਡਿਟੇਲ ਆ ਜੀ?
ਇਹਦੀ ਪੰਜਾਂ ਛੇ ਮਹੀਨਿਆਂ ਦੀ ਸੂਈ ਵੀ ਹੈ, ਆਪਣੇ ਸਾਹਮ ਤੋਂ ਇਹ ਬਣੀ ਵੀ ਹੈ।
ਠੀਕ ਆ ਜੀ, ਠੀਕ ਆ ਜੀ। ਉਸ ਤੋਂ ਕਿੰਨਾ ਟਾਈਮ ਹੋ ਗਿਆ ਜੀ?
ਬਣੀ ਨੂੰ ਇਹ ਦਸ ਦਿਨਾਂ 'ਚ ਲੈ- ਹਾਂ, ਦਸ ਬਾਰਾਂ ਤੇਰਾਂ ਦਿਨ ਲਿਆਂਦੀ ਨੂੰ ਹੋਏ ਆ ਤੇ ਦਸ ਕੁ ਦਿਨ ਦੇ ਲਗਭਗ ਇਹ ਬਣੀ ਵੀ ਹੈ।
ਠੀਕ ਹੈ ਜੀ, ਦਸ ਦਿਨ ਹੀ ਹੋਏ ਆ ਕ੍ਰੋਸ ਹੋਈ ਨੂੰ। ਠੀਕ ਹੈ ਜੀ। ਤੇ ਬੱਚਾ ਜੀ ਮਗਰ ਦੇ ਮਗਰ ਬੂਰਾ ਕੱਟਾ ਤੁਸੀਂ ਦੇਖ ਸਕਦੇ ਹੋ।
ਮਗਰ ਇਹਦੇ ਕੱਟਾ ਹੀ ਆ।
ਤੇ ਦੁੱਧ ਕਿੰਨਾ ਇਸ ਵਕਤ ਤਿਆਰ ਆ ਜੀ?
ਅੱਠ ਕਿਲੋ, ਨੌ ਕਿਲੋ, ਅੱਠ ਅੱਠ ਨੌ ਤਿਆਰ।
ਅੱਠ ਨੌ ਕਿਲੋ ਤਿਆਰ ਆ। ਜੇ ਕੋਈ ਵੀਰ ਆਪਦੀ ਦੋ ਟਾਈਮ ਚਾਰ ਟਾਈਮ ਚ ਚਵਾਈ ਕਰ ਸਕਦਾ।
ਕਰੇ ਕਰੇ ਕਰੇ
ਬਾਈ ਕਹਿੰਦਾ ਥਣਾ ਵਗੈਰਾ ਦੀ ਪ੍ਰੋਪਰ ਓਕੇ ਆ ਜੀ, ਚਵਾਈ ਚ ਪੋਲੀ ਆ ਜੀ।
ਹਾਂ ਜੀ, ਓਕੇ ਓਕੇ, ਪੋਲੀ ਪੋਲੀ।
ਥਣਾ ਦੇ ਸਾਈਜ਼ ਬਹੁਤ ਸੋਹਣੇ ਆ, ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ, ਨੀਲੀ ਰਾਵੀ ਬੂਰੀ ਚ ਪੈਂਦੀ ਆ ਜੀ। ਤੁਸੀਂ ਦੇਖ ਸਕਦੇ ਹੋ ਮੱਥੇ 'ਚ ਬੱਲ, ਪੂਛ 'ਚ, ਪੈਰਾਂ 'ਚ ਵੀ ਬੱਲ ਦੇਖ ਸਕਦੇ ਹੋ, ਬਰੀਕ ਚਮੜੀ ਦੀ, ਚੌੜੇ ਪਿੱਠ ਪੁੜੇ ਦੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਦਸ ਦਿਨ ਬਾਈ ਦੱਸਦਾ ਕਿ ਆਪਾਂ ਕ੍ਰੋਸ ਕਰਾਈ ਸੀਗੀ ਆਪਦੇ ਸਾਹਨ ਤੋਂ, ਦਸ ਕੁ ਦਿਨ ਹੋ ਗਏ ਤੇ ਪੰਦਰਾਂ ਬਾਰਾਂ ਪੰਦਰਾਂ ਦਿਨ ਪਹਿਲਾਂ ਲਿਆਂਦੀ ਸੀ। ਇਹਦਾ ਕੀ ਮੁੱਲ ਆ ਜੀ?
ਇਹਦਾ ਤਾਂ ਫੋਨ ਤੇ ਹੀ ਕਰ ਲਾਂਗੇ, ਸਾਰੀਆਂ ਦੇ ਫੋਨ ਤੇ ਕਰ।
ਮੁੱਲ ਬਾਈ ਕਹਿੰਦਾ ਫੋਨ ਤੇ, ਮੁੱਲ ਬਾਈ ਕਹਿੰਦਾ ਸਾਰੀਆਂ ਦੇ ਫੋਨ ਤੇ ਹੀ ਕਰਾਂਗੇ। ਜਾਣਕਾਰੀ ਪ੍ਰੋਪਰ ਤੁਹਾਨੂੰ ਦੱਸ ਦੇਣੀ ਹੈ। ਬਾਈ ਕਨੈਕਟ ਬਾਈ ਨਾਲ ਤੁਸੀਂ ਕਰ ਸਕਦੇ ਹੋ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਮੱਝ ਉਹ ਹੈ ਜੀ ਜਿਹਦਾ ਆਪਾਂ ਕੱਟਾ ਕਿਹਾ ਸੀ ਦੇਣ ਦੀ ਖਾਤਰ।
ਜਿਹੜਾ ਆਪਾਂ ਕੱਟਾ ਦੇਣਾ ਸੀਗਾ ਪਿੰਡ 'ਚ, ਜੇ ਕਿਸੇ ਨੇ ਲੈਣਾ ਹੋਵੇ ਫ੍ਰੀ ਦੇਣਾ ਸੀ।
ਹਾਂ, ਇਹਦੀ ਇਹਦੀ ਚੁਆਈ ਹੋਈ ਵੀ ਹੈ,
ਠੀਕ ਹੈ ਜੀ।
ਸਰਕਾਰੀ ਚੁਆਈ ਹੋਈ ਵੀ ਹੈ ਇਹ ਮੱਝ ਦੀ, ਰਿਕਾਰਡ ਕੋਲੇ ਆਪਣੇ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ। ਇਹ ਡੇਢ ਕੁ ਮਹੀਨੇ ਦੀ ਬਣੀ ਹੈ ਤੇ ਪਿਓਰ ਫੰਡਰ ਕਰਕੇ ਦੇਣੀ ਹੈ, ਖਾਲੀ ਦੇਣੀ ਹੈ।
ਆਪਾਂ ਖਾਲੀ ਦੇਣੀ ਹੈ ਜੀ।
ਇਹਨੇ ਬਾਈ ਤੇਈ ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ ਜੀ, ਠੀਕ ਹੈ ਜੀ। ਸੱਜਰ ਨੇ।
ਹਾਂ,
ਤੇ ਕਿੰਨਵੇਂ ਸੂਏ ਲਈ ਗੱਭਣ ਆ ਜੀ, ਬਣੀ ਆ ਜੀ ਇਹ?
ਸੂਏ ਸਾਈ ਦਾ ਨਹੀਂ ਇਹਦਾ ਹੀ ਪਤਾ ਹਨਾ, ਗਾਂਹੋਂ ਲਿਆਂਦੀ ਹੈ, ਕੋਬਲੇ ਲੱਥੇ ਵੇ ਆ।
ਅੱਛਾ ਜੀ, ਆਪਣੇ ਲਿਆਂਦੀ ਆ। ਠੀਕ ਹੈ,
ਮੈਂ ਐਵੇਂ ਕਹਿੰਦਾ ਤੀਜੇ ਸੂਏ ਆ, ਉਹ ਨਹੀਂ ਆਪਾਂ ਨੂੰ ਪਤਾ ਇਹ ਕਿੰਨਵੇਂ ਸੂਏ ਆ।
ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਦੀ ਜੇ ਸੂਪੇ ਜੇ ਰਹਿ ਜੇ ਦੁੱਧ ਦੀ ਗਰੰਟੀ ਆਪਾਂ ਦੇਵਾਂਗੇ ਵੀਹ ਕਿਲੋ ਤੋਂ ਬਾਹਰ ਇਹਦੀ ਮੈਂ ਗਰੰਟੀ ਦੇ, ਹਾਂ
ਹਾਂਜੀ, ਉਹ ਤਾਂ ਚਲੋ ਕਿਸਮਤ ਅਗਲੇ ਦੀ, ਤੇ ਵੀਹ ਪਲੱਸ ਦੀ ਗਾਰੰਟੀ ਆ ਸੱਜਰ ਦੀ।
ਗਰੰਟੀ ਦੇਵਾਂਗਾ। ਹਾਂ,
ਤੇ ਹੁਣ ਕਿੰਨਾ ਦੁੱਧ ਤਿਆਰ ਆ ਜੀ?
ਹੁਣ ਹੋਊਗਾ ਅੱਠ ਨੌ ਕਿਲੋ।
ਹੁਣ ਇਸ ਵਕਤ ਅੱਠ ਨੌ ਕਿਲੋ।
ਇਹ ਇਹ ਉਹ ਮੱਝ ਜੀ ਦਾ ਕੱਟਾ ਕਿਹਾ ਸੀ ਦੇਣ।
ਠੀਕ ਆ ਜੀ, ਜਾਣੀ ਵੱਡੇ ਢਾਂਚੇ ਦੀ ਤੇ ਵੱਡੇ ਕੱਦ ਕਾਠ ਦੀ ਮੱਝ ਆ ਜੀ।
ਹਾਂ,
ਦੇਖ ਸਕਦੇ ਹੋ ਤੁਸੀਂ, ਚੌੜਾ ਪੱਠ ਪਿੜਾ, ਢਾਂਚਾ ਬਹੁਤ ਹੈਵੀ ਆ ਜੀ।
ਮੁੱਲ ਵੀ ਦੱਸ,
ਬਾਈ ਕਿਲੋ ਦੁੱਧ ਬਾਈ ਕਹਿੰਦਾ ਸੱਜਰ ਨੇ ਦਿੱਤਾ, ਵੀਹ ਪਲੱਸ ਦੀ ਆਪਾਂ ਗਾਰੰਟੀ ਲਵਾਂਗੇ ਜੀ। ਫੇਸ ਕੁਆਲਿਟੀ ਸੋਹਣੀ ਆ, ਸੂਏ ਦਾ ਬਾਈ ਕਹਿੰਦਾ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਆਪਣੀ ਲਿਆਂਦੀ ਹੋਈ ਆ, ਵਪਾਰ ਦਾ ਕੰਮ ਕਰਦੇ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ। ਬਾਕੀ ਢਾਂਚਾ ਤੁਸੀਂ ਦੇਖ ਸਕਦੇ ਹੋ, ਬਹੁਤ ਹੈਵੀ ਤੇ ਵੱਡਾ ਜੀ।
ਮੁੱਲ ਵੀ ਦੱਸ।
ਤੇ ਅੱਠ ਕਿਲੋ ਨੌ ਕਿਲੋ ਦੁੱਧ ਤਿਆਰ ਆ, ਤਸੱਲੀ ਤੁਸੀਂ ਆਪ ਕਰ ਸਕਦੇ ਹੋ। ਕੀ ਮੁੱਲ ਆ ਜੀ ਇਹਦਾ?
ਇਹਦਾ ਅੜਤਾਲੀ ਹਜ਼ਾਰ।
ਮਾਨਤਾਨ ਕਰ ਦਾਂਗੇ।
ਮਾਨਤਾਨ ਤਾਂ ਹੋਣਾ ਹੀ।
ਠੀਕ ਹੈ ਜੀ, ਅੜਤਾਲੀ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਤਿੰਨ ਨੰਬਰ ਇਹਦੇ ਕੀ?
ਹਾਂ, ਚਲੋ ਜਦੋਂ ਮਰਜ਼ੀ।
ਚਲੋ ਜੀ, ਸੀਲ ਸਾਊ ਪੂਰੀ ਹੈ ਜੀ?
ਦੋ ਦੋ ਟਾਈਮ ਅੱਠ ਤੋਂ ਅੱਠ ਆਈ।
ਸੀਲ ਸਾਊ ਪੂਰੀ ਹੈ?
ਸੀਲ ਬਹੁਤ ਹੈ ਜੀ, ਅੱਠ ਤੋਂ ਨੌ ਕਿਲੋ ਦੁੱਧ ਨਾਰਮਲ ਜਿਹਾ ਦੇਈ ਜਾਂਦੀ ਹੁਣ ਵੀ।
ਠੀਕ ਠੀਕ ਹੈ ਜੀ, ਨੋਰਮਲ ਜੀ ਖੁਰਾਕ ਤੇ।
ਹਾਂਜੀ,
ਠੀਕ ਹੈ ਜੀ। ਤਿੰਨ ਨੰਬਰ, ਇਹ ਇਹਦੀ ਕੀ ਡਿਟੇਲ ਹੈ ਜੀ?
ਇਹਦੇ ਵਿੱਚ ਵੀਹ ਤੋਂ ਪੱਚੀ ਦਿਨ ਪਏ।
ਸੂਣ ਚ ਬਾਕੀ ਹੈ ਜੀ।
ਹਾਂਜੀ, ਇਹਨੇ ਦੂਜੇ ਸੂਏ ਸੂ,
ਤੇ ਕਿੰਨਵੇਂ ਸੂਏ ਸੂਣਾ ਜੀ ਇਹਨੇ? ਠੀਕ ਹੈ, ਦੂਜੇ ਸੂਏ ਸੂਣਾ। ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਇਹਨੇ ਪਹਿਲੇ ਸੂਏ ਉਹ ਕਹਿੰਦੇ ਦਸ ਗਿਆਰਾਂ ਕਿਲੋ ਦਿੱਤਾ ਦੁੱਧ।
ਮਾਲਕਾਂ ਨੇ ਦੱਸਿਆ ਜੀ, ਮਾਲਕਾਂ ਨੇ ਦੱਸਿਆ ਕਿ ਦਸ ਗਿਆਰਾਂ ਕਿਲੋ ਦੁੱਧ ਦਿੱਤਾ।
ਹਾਂ,
ਹੁਣ ਤਕਰੀਬਨ ਪੱਚੀ ਦਿਨਾਂ ਦੀ ਕੱਚੀ ਆ, ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਦੂਜੇ ਸੂਏ ਸੂਣਾ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਸੋਹਣਾ ਕਿੰਡਾ ਸਿੰਗ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣਾ ਫੇਸ ਆ, ਸਿੰਗ ਸੁੰਗ ਬਹੁਤ ਸੋਹਣਾ ਲੱਗਿਆ, ਮੋਟਾ ਕੁੰਡਾ ਸਿੰਗ ਜੀ। ਬਾਕੀ ਦੂਜੇ ਸੂਏ ਸੂਣਾ ਤੁਹਾਨੂੰ ਦੱਸ ਹੀ ਰਹੀ ਹੈ ਝੋਟੀ ਦੀ ਉਮਰ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਲਿਆ ਕਰੋ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਹਜੇ ਹਵਾਨਾ ਭਰਨਾ ਤਿਆਰ ਹੀ ਕੀਤਾ ਜੀ, ਝੋਲੀ ਤੁਹਾਨੂੰ ਦਿਖਾ ਦਿੰਨੇ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ, ਸੀਲ ਸਾਊ ਪੂਰੀ ਜ਼ਿਆਦਾ ਜੀ। ਇਹਦਾ ਕੀ ਮੁੱਲ ਆ ਇਹਦਾ?
ਇਹਦਾ ਛਪੰਜਾ ਹਜ਼ਾਰ।
ਛਪੰਜਾ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ ਇਹਦਾ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ। ਕਿੰਨਾ ਕੁ ਦੁੱਧ ਦੇ ਦੂ ਜੀ ਇਹ ਸੱਜਰ?
ਇਹ ਮੈਨੂੰ ਲੱਗਦਾ ਵੀ ਜਿੰਨੀ ਇਹ ਚਾਰੂ ਚੂਰੂ ਹੈ ਨਾ, ਜਿੰਨੀ ਕੁ ਇਹਦੀ ਕੁਆਲਿਟੀ ਹੈ,
ਹਾਂਜੀ,
ਇਹ ਦੇ ਦੂ ਗਿਆਰਾਂ ਬਾਰਾਂ ਕਿਲੋ ਦੁੱਧ, ਦਸ ਕਿਲੋ ਤਾਂ ਦੇਊ ਦਊ।
ਯਾਨੀ ਬਾਰਾਂ ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਦੇ ਦੂਗੀ, ਕਿਉਂਕਿ ਚਾਰੂ ਚੂਰੂ ਪੂਰੀ ਆ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਬਾਰਾਂ ਪਲੱਸ ਵੀ ਦੇ ਸਕਦੀ ਹੈ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਜੀ। ਬਾਕੀ ਹਵਾਨਾ ਤਿਆਰ ਕਰਨਾ ਹਜੇ ਸ਼ੁਰੂ ਹੀ ਕੀਤਾ ਗਾ, ਪੱਚੀ ਦਿਨਾਂ ਤੱਕ, ਮਹੀਨੇ ਤੱਕ ਹਵਾਨਾ ਪੂਰਾ ਸੋਹਣਾ ਤਿਆਰ ਕਰ ਲੈਣਾ ਜੀ। ਚਾਰ ਨੰਬਰ ਜੀ, ਇਹ ਝੋਟੀ ਦੀ ਕੀ ਡਿਟੇਲ ਹੈ ਜੀ?
ਇਹ ਝੋਟੀ ਦੀ ਇਹ ਹੈ ਵੀ ਇਹ ਪੰਜ ਸੌ ਸੱਤ ਨੰਬਰ ਟੀਕੇ ਦੀ ਹੈ ਯੂਨੀਵਰਸਿਟੀ ਦਾ।
ਠੀਕ ਆ ਜੀ। ਰਿਕਾਰਡ ਹੈਗਾ ਜੀ ਆਪਣੇ ਕੋਲ?
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਠੀਕ ਹੈ ਜੀ। ਉਵੇਂ ਤਾਂ ਆਪਾਂ ਲਿਆਉਂਦੇ ਨਹੀਂ, ਉਹ ਜਿਹਾ ਕੰਮ ਆਪਾਂ ਨਹੀਂ ਕਰਦੇ, ਉੱਥੋਂ ਤੁਰਿਆਂ ਦੇ ਫੜ ਲਿਆਂਦੀ ਹਨਾ।
ਅੱਛਾ ਜੀ। ਠੀਕ ਹੈ ਜੀ।
ਹਾਂ, ਰਿਕਾਰਡ ਵਾਲੀ ਹੋਈ ਤਾਂ ਕੋਈ ਲਵਾਂਗੇ, ਜੇ ਨਾ ਹੋਈ ਤਾਂ ਹੋ ਸਕਦਾ ਇਹ ਵੀ ਨਾ ਰਿਕਾਰਡ ਵਾਲੀ ਰਵੇ।
ਠੀਕ ਹੈ ਜੀ।
ਇਹ ਤਾਂ ਨਹੀਂ ਜੇ ਆਪਾਂ ਲਿਆਏ ਆ ਤੇ ਰਿਕਾਰਡ ਵਾਲੀ ਹੈ।
ਠੀਕ ਹੈ ਜੀ।
ਊਂ ਜਾਣੀ ਇਹਦੀ ਮਾਂ ਬਹੁਤ ਚੰਗੀ ਹੈ।
ਠੀਕ ਹੈ ਜੀ।
ਆਪ ਪੰਜ ਸੌ ਸੱਤ ਟੀਕਾ ਜਿਹੜਾ ਯੂਨੀਵਰਸਿਟੀ ਦਾ, ਉਹ ਬੜਾ ਚੰਗਾ ਟੀਕਾ ਹੈ।
ਠੀਕ ਹੈ ਜੀ।
ਹਾਂ, ਜੇ ਸਾਰਾ ਕੁਛ ਜਾਵੜੇ ਮਾਂ ਤੇ ਪਿਓ ਤੇ, ਇਹ ਦੁੱਧ ਜ਼ਰੂਰ ਦੇ ਦੂ ਤੇਰਾਂ ਚੌਦਾਂ ਕਿਲੋ ਪਹਿਲੇ ਸੂਏ।
ਹਾਂਜੀ। ਠੀਕ ਹੈ, ਪਹਿਲਣ ਦਾ ਜੀ।
ਹਾਂ,
ਤੇ ਉਮਰ ਕਿੰਨੀ ਹੈ ਜੀ ਇਹਦੀ ਹੁਣ?
ਇਹਦੀ ਉਮਰ ਪੂਰੀ ਦੋ ਸਾਲ ਤੋਂ ਥੋੜੀ ਘਣੀ ਉੱਤੇ ਹੋਊ, ਪੰਜ ਸੱਤ ਮਹੀਨੇ।
ਮੂੰਹ ਤੋਂ ਝੁੱਟੀ ਖੀਰੀ ਆ ਜੀ। ਸੀਮਨ ਪੰਜ ਸੌ ਸੱਤ ਯੂਨੀਵਰਸਿਟੀ ਦਾ ਲੱਗਿਆ ਗਿਆ, ਪ੍ਰੋਪਰ ਰਿਕਾਰਡ ਬਾਈ ਕੋਲ ਹੈਗਾ। ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ, ਦੇਖ ਸਕਦੇ ਹੋ। ਸੋਹਣਾ ਕੁੰਡਾ ਸਿੰਗ ਤਿਆਰ ਕਰਦੀ ਆਉਂਦੀ ਆ। ਨੇੜੇ ਤੋਂ ਦਿਖਾ ਦਿੰਨਾ ਜੀ, ਪੂਰਾ ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ, ਮੂੰਹ ਤੋਂ ਖੀਰੀ ਆ। ਇਹਦਾ ਕੀ ਮੁੱਲ ਆ ਜੀ?
ਇਹਦਾ ਛੱਤੀ ਹਜ਼ਾਰ ਰੁਪਈਆ ਆਹ ਥਣ।
ਠੀਕ ਹੈ ਜੀ। ਤਾਂ ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ। ਸੀਲ ਸਾਊ ਪੂਰੀ ਜ਼ਿਆਦਾ, ਚਾਰੇ ਥਣ ਨਿਖੜਵੇਂ, ਗਿੱਠ ਵਾਂਗੂ ਵਿੱਥੀ ਤੇ, ਦੇਖ ਸਕਦੇ ਹੋ, ਕੋਈ ਵਾਧੂ ਸ਼ਾਖ ਨਹੀਂ ਜੀ। ਛੱਤੀ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ, ਬਾਕੀ ਮਾਨ ਤਾਨ ਜ਼ਰੂਰ ਕਰਨਗੇ ਜੀ। ਪੰਜ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦੀ ਇਹ ਹੈ ਵੀ ਇਹਦੀ ਮਾਂ ਇਹਦੀ ਵੀ ਚੰਗੀ ਹੈ।
ਠੀਕ ਹੈ ਜੀ।
ਠੀਕ ਹੈ, ਇਹ ਆਪਣੇ ਸਾਹ ਦੀ ਧੀ ਹੈ ਬਿਲਕੁਲ।
ਅੱਛਾ ਜੀ।
ਇਹ ਆਪਣੇ ਘਰੇ ਆ ਕੇ ਆਪਣੇ ਦੇ ਨਹੀਂ ਬਣੀ। ਇਹਦਾ ਮੈਂ ਜਿੱਥੋਂ ਆਈ ਹੈ, ਮੁਕਤਸਰ ਤੋਂ ਆਈ, ਮੈਂ ਉਹਨਾਂ ਦੇ ਘਰੇ ਘੱਲ ਦੂੰ, ਇਹਦੇ ਵੀ ਘੱਲ ਦੂੰ।
ਅੱਛਾ, ਠੀਕ ਹੈ ਜੀ, ਜਾਣੀ ਪ੍ਰੋਪਰ ਰਿਕਾਰਡ ਆਪਣੇ ਕੋਲ।
ਹਾਂ, ਉਹ ਜੀ ਨਹੀਂ ਇਹ।
ਠੀਕ ਹੈ ਜੀ।
ਤੇ ਅੱਠਾਂ ਨੌ ਮਹੀਨਿਆਂ ਦੀ ਇਹਦੀ ਉਮਰ ਹੋਊਗੀ।
ਕਿੰਨੀ ਉਮਰ ਹੈ ਜੀ ਇਹਦੀ? ਅੱਠ ਨੌ ਮਹੀਨੇ ਉਮਰ ਆ ਜੀ, ਅਜੇ ਛੋਟੀ ਕੱਟੀ ਆ। ਬਾਈ ਕਹਿੰਦਾ ਆਪਣੇ ਸਾਹਣ ਦੀ ਧੀ ਆ ਜੀ ਇਹ। ਬਾਕੀ ਜਿਨ੍ਹਾਂ ਤੋਂ ਲਿਆਂਦੀ ਆ ਉਹਨਾਂ ਦਾ ਆਪਦਾ ਪ੍ਰੋਪਰ ਐਡਰੈਸ ਨੰਬਰ ਵੀ ਲੈ ਸਕਦੇ ਆ। ਝੋਲੀ ਤੁਹਾਨੂੰ ਇਹਦੀ ਵੀ ਦਿਖਾ ਦਿੰਦਾ ਜੀ, ਕੋਈ ਵਾਧੂ ਸ਼ਾਖ ਨਹੀਂ, ਚਾਰੇ ਥਣ ਨਿਖੜਵੇਂ।
ਹੂੰ
ਇਹਦਾ ਕੀ ਮੁੱਲ ਆ ਜੀ?
ਇਹਦਾ ਬਾਰਾਂ ਹਜ਼ਾਰ ਹੈ।
ਬਾਰਾਂ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ। ਜਿਹੜੇ ਵੀਰ ਨੇ ਕੱਟੀ ਲੈਣੀ ਹੋਵੇ ਕਨੈਕਟ ਕਰ ਸਕਦੇ ਆ ਜੀ ਬਾਈ ਨਾਲ। ਛੇ ਨੰਬਰ, ਇਹਦੀ ਇਹ ਸੇਲ ਹੋ ਗਈ ਜੀ।
ਇਹ ਸੇ ਇਹ ਸੇਲ ਹੋ ਗਈ। ਹਾਂਜੀ।
ਇਹ ਬਾਈ ਦੀ ਸੇਲ ਹੋ ਗਈ, ਮੇਰੇ ਪਹੁੰਚਣ ਤੋਂ ਪਹਿਲਾਂ ਸੇਲ ਹੋ ਗਈ। ਬਾਈ ਆਏ ਬੈਠੇ ਸੀਗੇ ਘਰੇ। ਤੇ ਪੰਜ ਐਨੀਮਲ ਬਾਈ ਦੇ ਸੇਲ ਆ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਜਿਹੜੇ ਰੇਟ ਕੀਤੇ ਗਏ ਆ ਕੋਈ ਫਿਕਸ ਨਹੀਂ ਹੁੰਦੇ, ਜਿਹੜਾ ਵੀ ਵੀਰ ਆਊਗਾ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਧੰਨਵਾਦ ਜੀ।